ਜਨਰਲ ਸੈਕਟਰੀ ਨਿਰਿੰਦਰ ਕੋਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਅਯੁੱਧਿਆ ਜਾਣ ਵਾਲੀ ਟ੍ਰੇਨ ਦੇ ਮਾਮਲੇ 'ਚ ਵੱਡੇ ਕਪਲੇਬਾਜ਼ੀ ਦਾ ਪਰਦਾਫਾਸ਼ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੇ ਵੱਲੋਂ ਅਯੁੱਧਿਆ ਜਾਣ ਲਈ ਮੁਫਤ ਟ੍ਰੇਨਾਂ ਚਲਾਈਆਂ ਗਈਆਂ ਨੇ ਪਰ ਪੰਜਾਬ ਦੇ ਵਿੱਚ ਟਿਕਟਾਂ ਦੀ ਬਲੈਕ ਹੋ ਰਹੀ ਹੈ। ਉਹ ਪੂਰੇ ਪਰਿਵਾਰ ਨਾਲ ਬੈਗ ਪੈਕ ਕਰਕੇ ਬੈਠੇ ਨੇ ਪਰ ਇਹ ਟਿਕਟਾਂ ਬਲੈਕ ਕਰਕੇ ਵੱਡੇ ਕਰਾਣੇ ਨੂੰ ਦਿੱਤੀਆਂ ਜਾ ਰਹੀਆਂ ਨੇ। ਕੀ ਨਾਮ ਤੁਹਾਡਾ? ਮੀਨੂ ਸ਼ਰਮਾ ਜੀ ਮੇਰਾ ਨਾਮ ਹੈ। ਹਾਂਜੀ ਕੀ ਸਾਰਾ ਮਾਮਲਾ ਕੀ ਹੈ ਜੀ ਦੱਸੋ? ਮਾਮਲਾ ਇਹ ਹੈ ਕਿ ਅਸੀਂ ਅਯੁੱਧਿਆ ਜਾਣ ਲਈ ਬੁਕਿੰਗ ਕਰਵਾਈ ਸੀ। 6 ਤਰੀਕ ਤੇ ਫਲੇ 28 ਤਰੀਕ ਤੇ ਕਰਵਾਈ ਤੇ ਕਹਿੰਦੇ ਵੀ ਟ੍ਰੇਨ ਕੈਨਸਲ ਹੋ ਗਿਆ ਤੁਹਾਨੂੰ ਨਹੀਂ ਸੀਟ ਦਿੱਤੀ ਜਾਏਗੀ ਫਿਰ ਕਹਿੰਦੇ 6 ਨੂੰ ਚਲੇ ਜਾਣਾ 6 ਨੂੰ ਅਸੀਂ ਫਿਰ ਮਤਲਬ ਕਿ ਸਾਰਿਆਂ ਨੇ ਇੰਤਜ਼ਾਮ ਕੀਤਾ ਜਾਂਦਾ 106 ਸਵਾਰੀਆਂ ਸਾਡੇ ਕੋਲ ਹੈ ਜਿਨ੍ਹਾਂ ਦੇ ਆਧਾਰ ਕਾਰਡ ਅਸੀਂ ਲਏ ਨੇ ਸਭ ਕੁਝ ਕੀਤਾ ਏ ਸਾਨੂੰ ਕਹਿ ਦਿੱਤਾ ਗਿਆ 5 ਤਰੀਕ ਨੂੰ ਫਿਰ ਉਹਨਾਂ ਨੇ ਰਾਤ ਨੂੰ ਸਾਨੂੰ ਜਵਾਬ ਦਿੱਤਾ ਗਿਆ ਇਹ ਕਿਉਂ ਅਸੀਂ ਉਹਨੂੰ ਕਿਸ ਤਰ੍ਹਾਂ ਜਵਾਬ ਦਈਏ ਸਾਡੀ ਜਗ੍ਹਾ ਦੇ ਉੱਤੇ ਕਹਿੰਦੇ ਹੋਰ ਯਾਤਰੀ ਜਾਣਗੇ ਉਹ ਕਿਉਂ ਅਸੀਂ ਵੀ ਤੇ ਕਰਾਇਆ ਉਹਨਾਂ ਦਿੱਤਾ ਸੀ ਕਿੰਨੇ ਪੈਸੇ 1200 ਰੁਪਈਆ 1200 ਰੁਪਈਆ ਅਸੀਂ ਦਿੱਤਾ ਸੀ ਨਹੀਂ ਜਾਨਾ ਜਾਨਾ ਇਹ ਤਾਂ ਪਾਪੇ 106 106 ਮੈਂਬਰ ਜਾ ਰਹੇ ਸੀ ਹੁਣ ਤੁਸੀਂ ਉਹਨਾਂ ਨੂੰ ਦੱਸੋ ਅਸੀਂ ਕੀ ਜਵਾਬ ਦਈਏ ਦੋ ਵਾਰੀਆ ਇਹਨਾਂ ਨੇ ਸਾਨੂੰ ਇਨਕਾਰ ਕਰ ਦਿੱਤਾ ਟਿਕਟਾਂ ਲੱਗੀਆਂ ਕਿੱਥੇ ਰੱਖੀ ਟਿਕਟਾਂ ਫਿਰ ਉਹਨਾਂ ਨੇ ਕਿ ਸਮਝ ਨਹੀਂ ਆਈ ਉਹਨਾਂ ਨੇ ਕਹਿੰਦੇ ਆ ਕਿ ਕਿਸੇ ਕੋਟੇ 'ਚ ਚਲੇ ਗਈਆਂ ਨੇ ਇਹ ਕਿਉਂ ਤੁਹਾਨੂੰ ਵੀ ਲੱਗਦਾ ਹੈ ਅਰਵਿੰਦਰ ਸਿੰਘ ਸਤੂ ਨੇ ਕੀਤਾ ਜੋ ਉਹ ਵੀ ਕੀਤਾ ਮੇਰਾ ਨਾਮ ਨਰਿੰਦਰ ਕੁਮਾਰ ਬੋਬੀ ਜੀ ਹਾਂ ਜੀ ਕੀ ਹੈ ਜੀ ਸਰ ਮੈਨੂੰ ਭਾਜਪੀ ਆਫਿਸ ਤੋਂ ਇਨਫੋਰਮੇਸ਼ਨ ਆਈ ਸੀ ਤੇ ਤੁਹਾਨੂੰ ਇੱਕ 283 ਟਿਨ ਦਿੱਤੀ ਗਈ ਹੈ ਅੰਮ੍ਰਿਤਸਰ ਤੋਂ ਅਜोध्या ਜਾਮਸੇ ਇੱਕ 63 ਟਿਨ ਦਿੱਤੀ ਗਈ ਹੈ ਜਦ ਕਿ ਅਸੀਂ 283 ਨੂੰ ਸਾਨੂੰ ਜੋ ਇਨਫੋਰਮੇਸ਼ਨ ਆਈ ਮੈਂ ਇੱਥੇ ਸਾਰਿਆਂ ਨਾਲ ਗੱਲ ਕੀਤੀ ਮੇਰੇ ਮਹਲੇਦਾਰ ਨੇ ਸਾਰੇ ਸੱਜਣ ਬਿਲੀ ਨੇ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਮੈਨੂੰ ਕਿਹਾ ਵੀ ਮੇਰੇ ਸਾਰੇ ਸੀਟਾ ਬੁੱਕ ਕਰਾ ਦੇ ਉਹ ਇਹਨਾਂ ਸਾਰਿਆਂ ਦੇ ਵਿੱਚ ਨਾਮ ਲਿਖੇ ਨੇ ਅੱਜ ਕਰ ਸਕਦੇ ਦੇਖ ਸਕਦੇ ਤੁਸੀਂ ਮੈਂ ਜੋ ਸਾਰੇ ਨਾਗ ਕਿਤੇ ਸਾਰਿਆਂ ਨੂੰ ਉੱਥੇ ਜਾ ਕੇ 106 ਸੀਟਾ ਮੇਰੀ ਬੁਕਿੰਗ ਹੋਈ ਔਰ ਪਲੱਸ ਮੈਂ 1,20,000 ਕੋਥੇ ਜਾ ਕੇ ਐਂਟੀਸਪੋਰਟ ਦਫ਼ਤਰ ਜਮ੍ਹਾਂ ਕਰਾਤਾ ਗਿਆ ਭਾਜਪਾ ਆਫੀਸਰ ਚ ਜਰੂਰ ਪੇਨ ਛਾਈਤੀ ਚਲਣੀ ਸੀ ਉਸ ਤੋਂ 2 ਦਿਨ ਪਹਿਲਾਂ ਮੈਨੂੰ ਆ ਕੇ ਕਹਿੰਦੇ ਤੁਹਾਡੀ ਅਗਲੇ ਦਿਨ ਤੁਹਾਨੂੰ ਛੇਤੀ ਦਿੱਤੇ ਤੁਸੀਂ ਉਹਦੇ ਚਲ ਜਿਓ ਔਰ ਹਰਵਿੰਦਰ ਸਿੰਘ ਸੰਧੂ ਰਜੀਵ ਸਾਹਿਬ ਉੱਥੇ ਰਜੀਵ ਸਾਹਿਬ ਨਾਲ ਬੈਠੇ ਉਹਨੇ 1,20,000 ਜਮ੍ਹਾਂ ਕਰਾਇਆ ਸਤਪਾਲ ਡੋਗਰਾ ਜੀ ਸੀ ਹਰਵਿੰਦਰ ਸਿੰਘ ਸੰਧੂ ਸੀ ਹਰਵਿੰਦਰ ਸਿੰਘ ਸੁਮੰਦੀਸ਼ ਸਿੰਘ ਸੀ ਮਨੀਸ਼ ਕੁਮਾਰ ਜੀ ਸੀ ਬਾਅਦ ਉਸ ਤੋਂ ਬਾਅਦ ਇਹਦਾ ਨਿਸ਼ੇਧ ਹੀ ਤੇ ਦਿੱਤੀ ਕਿ ਹਰਵਿੰਦਰ ਸਿੰਘ ਸੰਧੂ ਨੇ ਸਾਨੂੰ ਬੁਲਾ ਕੇ ਸਪੈਸ਼ਲ ਕਿਹਾ ਇਹ ਚ ਜਾਣਦੇ ਤੁਸੀਂ ਕਹਿ ਸਕਦਾ ਤੋ ਜਦ ਕੇ ਉੱਥੇ 300 ਸੀਟਾ ਕੁਮਾਰ ਇੰਟਰਨੈਸ਼ਨਲ ਆ ਗਿਆ 87 ਸੀਟਾ 90 ਸੀਟਾ ਬਦਵਾ ਪੈਂਟਵਾਰ ਟੁੰਡਤਲ ਆ ਉਹ ਲੈ ਗਿਆ ਰੋਮੀ ਚੋਪਾਈ ਲਾ ਕੇ ਮੀਨੂ ਸਾਈਕਲ ਦੀ ਲੈ ਕੇ ਔਰ ਸੁਰੇਸ਼ ਸ਼ਰਮਾ ਜੀ ਲੈ ਕੇ ਸੁਰੇਸ਼ ਸ਼ਰਮਾ ਜੀ ਲੈ ਕੇ ਉਹਨਾਂ ਆਪਣੇ ਕਿਸੇ ਨੇ ਚਾ ਲਈ ਮੋਨੂ ਮਾਜਨ ਲੈ ਕੇ ਵੇਰਕਾ ਮੰਡਲ ਤੋਂ ਲੱਗੇ ਉਹ ਸਾਰੀਆਂ ਸੀਟਾਂ ਉਹਨਾਂ ਨੇ ਉੱਥੇ ਕੰਟਰੋਲ ਕਰਤੀਆਂ ਸਾਨੂੰ ਕਹਿੰਦੇ ਬਾਅਦ ਚ ਲੈ ਆਈਂ ਅਸੀਂ ਸਾਰਿਆਂ ਨੇ ਗੱਲਬਾਤ ਕੀਤੀ ਅਸੀਂ ਲੋਕਾਂ ਕੋਲ ਹੱਥ ਜੋੜ ਕੇ ਮਾਫੀ ਮੰਗੀ ਉਸ ਤੋਂ ਬਾਅਦ ਅਸੀਂ ਸਾਰਿਆਂ ਨੂੰ ਫਿਰ ਕੀਤਾ ਗਿਆ ਗਾਈਡ ਅਸੀਂ ਸਾਨੂੰ ਗਾਈਡ ਨੇ ਕਿਹਾ ਕਿ ਆ ਵੀ ਚਲੋ ਛੇ ਤੀਰੂ ਚੱਲਦੇ ਨੇ ਸਾਰੇ ਉਹ ਜੇ ਸਾਰਿਆਂ ਨੇ ਘਰ ਕੀਰਤਨ ਸੀ ਆ ਫਿਰ ਕੀਰਤਨ ਤੋਂ ਬਗੈਰ ਵੀ ਸਾਰੇ ਜਣ ਕਹਿੰਦੇ ਨਹੀਂ ਛੇ ਨੂੰ ਜਾਣਾ ਅਜੁੱਧਿਆ ਜਾਣਾ ਅਸੀਂ ਜੋ ਤੇਜਨ ਸੇ ਪੂਰੀ ਤਾਲੀ ਕੀਤੀ ਸਾਰਿਆਂ ਨੇ ਸਾਰਿਆਂ ਨੇ ਆਪਣੇ ਬੈਗਪੈਕ ਕਰ ਲਏ ਪੰਜ ਤੀਰੂ ਸਾਨੂੰ ਬੁਲਾ ਕੇ ਅਸੀਂ ਨੂੰ ਬੁਲਾਇਆ ਨਹੀਂ ਇਹ ਸਾਡੇ ਤਿੰਨ ਦਿਨ ਫੋਨ ਨਹੀਂ ਚੁੱਕਿਆ ਛੇ ਨੀਵਰ ਪੈ ਮੰਗਲਵਾਰ ਸਾਨੂੰ ਉੱਥੇ ਦਫ਼ਤਰ ਗਏ ਅਸੀਂ ਸਾਨੂੰ ਜਾਂਦੇ ਹੋਣਾ ਫੌਸਲਾ ਜੀ ਨੇ ਪੈਸੇ ਫਰਾਤੇ ਜੀ ਇਹ ਆਪਣਾ ਬੈਕ ਲੋਜ ਜੀ ਆਪਣੇ ਪੈਸੇ ਹੀ ਕਿਹਾ ਕਿਉਂ ਜੀ ਕਹਿੰਦੇ ਉਹ ਗੱਡੀ ਕੈਂਸਲ ਹੋ ਗਈ ਇਤਹਾਸ ਨੂੰ ਚਲੇਗੀ ਜਦਕਿ ਉਹਦੇ ਇਤਹਾਸ ਵਾਲੀ ਗੱਡੀ ਸਾਰੇ ਜਾਣੇ ਸਾਡੇ ਸਾੜੀ ਗਏ ਨੇ ਉਹ ਸਾਡੇ ਨਾਲ ਧੱਕਾ ਕੋਈ ਕਿਦਾ ਸਾਣਾ ਹਰਮਿੰਦਰ ਸਿੰਘ ਸੰਤੂ ਮਨੀਸ਼ ਜੀ ਸੰਜੀਵ ਜੀ ਮੈਸੇਜ ਸਾਰੇ ਇਕੱਠੇ ਪਹਲਾ ਗਏ ਨੇ ਬਾਅਦ ਚ ਸਾਣਾ ਧੋਖਾ ਦੀ ਬੇਈਮਾਨੀ ਜਲਸਾ ਦੀ ਕੀਤੀ ਗਈ ਹੈ ਇਸ ਦਾ ਜਵਾਬ ਕੀ ਦਿੱਤਾ ਜਾਵੇ ਸਾਡੇ ਨਾਲ ਸਾਡੀ ਪਬਲਿਕ ਅਸੀਂ ਹੱਥ ਚੁਰ ਕੇ ਮਾਫੀ ਮੰਗ ਰਹੇ ਆ ਉਹਨਾਂ ਦੇ 1200 ਵਾਪਸ ਤੇ ਪਲੱਸ ਅਸੀਂ ਦੇਖੋ ਐਕਸਲ ਕਰਵਾਏ ਨੇ ਪ ਇਹ ਦੇਖੋ ਜੀ ਸਾਰੇ ਜਾਨੇ ਐਕਸਲ ਮੇਰੇ ਕਢਾ ਕੇ ਸਾਰੇ ਮੈਂ ਕਢਾ ਕੇ ਉੱਥੋਂ ਦਿੱਤੇ ਗਏ ਨੇ ਐਕਸਲ ਆਲੇ ਸ਼ੰਕਰ ਜੀ ਤੋਂ 350 ਬਤੇ ਆ 5 ਐਕਸਤ ਕਢਾਣ ਤੇ ਉਸ ਤੋਂ ਬਾਅਦ ਦੂਜੀ ਵਾਰ ਫੇਰ ਐਕਸਤ ਕਢਵਾਏ ਆ ਫੇਰ 350 ਦਿੱਤਾ ਕਿ 700 ਰੁਪਿਆ ਆ ਗਿਆ ਜਦੋਂ ਮੈਂ ਇੱਥੇ ਪੈਸੇ ਵਾਪਸ ਲਿੱਤੇ ਉਹਨਾਂ ਵਿੱਚੋਂ 500 ਰੁਪਏ ਮੈਨਾਂ ਫੇਰ ਕੱਟ ਨਹੀਂ ਲਿਆ ਮੈਂ ਉਹ ਵੀ ਇਹਨਾਂ ਕਿਹਾ ਉਹ ਸਿਰਫ ਨਿਕਲ ਕੇ ਪੈਸੇ ਦੇ ਕੇ ਚਲੇ ਗਏ ਡੋਗਰਾ ਜੀ ਉਹ ਸੰਦੀਪ ਜੀ ਦੇ ਸਾਹਮਣੇ ਪੈਸੇ ਗਿਣਤੀ ਕੀਤੀ ਮੈਂ 500 ਕੱਟ ਸੀ ਉਹ ਰੋਜ਼ ਸਾਡੇ RAM ਭਗਤਾਂ ਦੇ ਵਿੱਚ ਇੰਨੀ ਆਸਤਾ ਹੋਣ ਦੇ ਬਾਵਜੂਦ ਇਹਨਾਂ ਨੇ RAM ਭਗਤਾਂ ਨਾਲ ਕੀ ਉਹ ਕੀਤਾ ਗਿਆ ਇੱਕਦਾਰੀ ਕਰਨੇ ਦਾ ਵਿੱਚ ਕਿ ਜਵਾਬ ਦੇਣਾ ਜਿਹੜਾ ਜਦੋਂ ਮੈਂ ਉਹਨਾਂ ਨੂੰ ਜਵਾਬ ਮੰਗੇ ਜਾ ਕੇ ਉਹਨਾਂ ਨੇ ਕਹੇ ਅਸੀਂ ਗੱਡੀ 'ਤੇ ਲੰਮੇ ਬੈ ਜੀਏ ਹਰਵਿੰਦਰ ਸਿੰਘ ਸੰਧੂ ਨੇ ਸਾਡੇ ਕੋਲੋਂ ਕਿਹਾ ਅਸੀਂ ਗੱਡੀ 'ਤੇ ਲੰਮੇ ਬੈ ਜੀਏ ਇਹ ਕਿਉਂ ਕੀਤਾ ਗਿਆ ਸਾਡੇ ਨਾਲ ਜਾਲਸਾ ਜੀ ਧੋਖਾ ਦੇ ਰਹੀ ਹੈ ਕਹਿੰਦੇ ਇਹ ਚ ਹੈ ਕੀ ਲੱਗਾ ਅਸੀਂ ਇਸ ਬੰਦੇ ਨੂੰ ਹੀ ਨਕਾਰਾ ਕਰਦੇ ਹਾਂ ਇਸ ਬੰਦੇ ਕੋ ਨਹੀਂ ਪੁਲਿਸបាន 4 ਦਿਨ ਚਹੀਦੀ ਪ੍ਰਦਾਨ ਕੀਤੀ ਲੋਕੀ ਲੱਗਦਾ ਵੀ ਇਹ ਕਿਉਂ ਕੀਤਾ ਗਿਆ ਕਿਹੜੀ ਕਿਹੜੀ ਹਲਦੀ ਕਿਉਂ ਇਹ ਗਲਤੀ ਸਾਡੀ ਹਰਵਿੰਦਰ ਸਿੰਘ ਸੰਧੂ ਦੀ ਹੈ ਜਿਹੜਾ ਜ਼ਿਲ੍ ਬੀਜੇਪੀ ਤੋਂ ਇਹ ਇਹਨਾਂ ਦੀ ਗਲਤੀ ਕਰਕੇ ਸਾਨੂੰ ਮਿਸ ਗਾਈਡ ਕੀਤਾ ਗਿਆ ਇਹਨਾਂ ਨੇ ਦਿੱਤਾ ਇਹ ਬਲੈਕੀਟਿੰਗ ਇਹ ਟਿਕਟਾਂ ਜਿਹੜੀਆਂ ਬਲੈਕ ਕਰਕੇ ਕੁਮਾਰ ਇੰਟਰਨੈਸ਼ਨਲ ਟਿਕਟਾਂ ਦਿੱਤਿਆਂਗੇ ਸ਼ਹਿਰ ਦੇ ਸ਼ਹਿਰ ਦੇ ਨਾਮੀ ਬੰਦੇ ਟਿਕਟਾਂ ਗੀਆਂ ਦੂਜੇ ਬੰਦੇ ਪੁੱਛੇ ਕੋ ਟਿਕਟਾਂ ਜਿਹੜੀਆਂ ਬਲੈਕ ਕਰਕੇ ਸੇਲ ਕਰ ਦਿੱਤੀ ਗਈ ਹੋ ਸਕਦਾ ਜੀ ਇਹ ਵੀ ਸਾਨੂੰ ਪਤਾ ਹੈ ਵੀ ਇਹਨੂੰ ਸੂਤਰਾਂ ਦੇ ਹਵਾਲੇ ਚ ਲੱਗੋ ਸਾਨੂੰ ਟਿਕਟਾਂ ਮਹਿੰਗੇ ਵੇਚੀ ਗਈ ਕਿਤੇ ਸਾਨੂੰ ਇਹਦੀ ਰੂਬਰੂਸ਼ ਪੱਕੀ ਨਹੀਂ ਆਈ ਵੀ ਸਾਨੂੰ ਲੋਕਾਂ ਨੇ ਉਰਦ ਦੀ ਖੜਾਈ ਵੀ ਟਿਕਟਾਂ ਬਲੈਕ ਕਰ ਦਿੱਤੀ ਗਈ